ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute। ਇਸ ਵਕਤ ਅਸੀਂ ਦਿੱਲੀ ਦੇ ਫਿਰੋਜ਼ਸ਼ਾਹ ਰੋਡ ਤੇ ਮੌਜੂਦ ਹਾਂ, 5 ਨੰਬਰ ਬੰਗਲੇ ਤੇ, ਜਿੱਥੇ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਸਕਰੀਨ ਦੇ ਵਿੱਚ ਕਿ 5 ਫਿਰੋਜ਼ਸ਼ਾਹ ਰੋਡ, ਜਿੱਥੇ ਹੁਣ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਸ੍ਰੀ ਅਰਵਿੰਦ ਕੇਜਰੀਵਾਲ ਜਿਹੜੇ ਆ ਉਹ ਇਸ ਆਵਾਸ ਦੇ ਉੱਤੇ ਹੁਣ ਰਹਿਣਗੇ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਜਦੋਂ 17 ਸਤੰਬਰ ਨੂੰ ਅਸਤੀਫਾ ਦਿੱਤਾ ਸੀਗਾ ਤਾਂ ਉਦੋਂ ਕੁਝ ਦਿਨਾਂ ਬਾਅਦ ਜਿਹੜਾ ਹੈ ਮੁੱਖ ਮੰਤਰੀ ਦਿੱਲੀ ਦੀ ਕੈਬਨਿਟ ਦੀ ਮੰਤਰੀ ਜਿਹੜੀ ਆ ਆਤਿਸ਼ੀ ਨੂੰ ਬਣਾਇਆ ਗਿਆ। ਹੁਣ ਮੁੱਖ ਮੰਤਰੀ ਉਹ ਨੇ ਦਿੱਲੀ ਦੇ, ਤੇ ਉਸ ਆਵਾਸ ਦੇ ਵਿੱਚ ਜਿੱਥੇ ਹੁਣ ਜੋ ਫਲੈਗ ਰੋਡ ਦੇ ਉੱਤੇ ਜੋ ਸੀਐਮ ਅਰਵਿੰਦ ਕੇਜਰੀਵਾਲ ਜਿੱਥੇ ਰਹਿ ਰਹੇ ਸਨ, ਉੱਥੇ ਹੁਣ ਆਤਿਸ਼ੀ ਜੀ ਨੂੰ ਸ਼ਿਫਟ ਕੀਤਾ ਜਾਣਾ ਹੈ। ਤੇ ਅਰਵਿੰਦ ਕੇਜਰੀਵਾਲ ਜਿਨ੍ਹਾਂ ਨੇ ਬੀਤੇ ਦਿਨ ਹੀ ਕਹਿ ਦਿੱਤਾ ਸੀਗਾ ਕਿ ਅੱਜ ਦੇ ਦਿਨ ਜਿਹੜਾ ਹੈ ਉਹ ਦੂਸਰੇ ਘਰ ਦੇ ਵਿੱਚ ਸ਼ਿਫਟ ਹੋਣਗੇ। ਦੱਸ ਦਈਏ ਕਿ ਇਹ ਬੰਗਲਾ ਜਿਹੜਾ ਹੈ ਪੰਜਾਬ ਦੇ ਹੀ ਵਿਧਾਨ ਸਭਾ ਦੇ ਸਾਂਸਦ ਜਿਹੜੇ ਨੇ ਅਸ਼ੋਕ ਮਿੱਤਲ, ਉਹਨਾਂ ਦਾ ਹੈਗਾ। ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਕਿ ਮੈਨੂੰ ਬੜੀ ਖੁਸ਼ੀ ਹੈ, ਮੈਨੂੰ ਜਦੋਂ ਪਤਾ ਲੱਗਿਆ ਕਿ ਸੀਐਮ ਜਿਹੜੇ ਨੇ ਉਹ ਹੁਣ ਕਿਹੜੇ ਘਰ ਦੇ ਵਿੱਚ ਰਹਿਣਗੇ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਨਿਯੰਤਰਣ ਜਿਹੜਾ ਹੈ ਕਾਫੀ ਦਿੱਲੀ ਦੇ ਵਿਧਾਇਕਾਂ ਦੇ ਵਿੱਚ ਵੀ ਰੱਖਿਆ। ਪੰਜਾਬ ਵੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੁਣ ਦਿੱਲੀ ਦੇ ਆਵਾਸ ਦੇ ਉੱਤੇ ਜੋ ਇਹਨਾਂ ਦਾ ਨਿਵਾਸ ਹੈ ਅਸ਼ੋਕ ਮਿੱਤਲ ਦਾ, ਇਸ ਨਿਵਾਸ ਦੇ ਉੱਤੇ ਤਸਵੀਰਾਂ ਦੇ ਤੁਸੀਂ ਦੇਖ ਸਕਦੇ ਹੋ ਅਰਵਿੰਦ ਕੇਜਰੀਵਾਲ ਜਿਹੜੇ ਆਪਣੇ ਪਰਿਵਾਰ ਨਾਲ ਪਹੁੰਚ ਚੁੱਕੇ ਨੇ, ਮਿਲ ਰਹੇ ਨੇ। ਹੋਰ ਵੀ ਪਰਿਜਨ ਜਿਹੜੇ ਉਹਨਾਂ ਦੇ ਘਰ ਅੰਦਰ ਪਹੁੰਚੇ ਹੋਏ ਸੀਗੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਤਾਂ ਹੁਣ ਉਹ ਅੰਦਰ ਘਰ ਦੇ ਵੱਲ ਗ੍ਰਹਿ ਪ੍ਰਵੇਸ਼ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਮਨੀਸ਼ ਸਿਸੋਦੀਆ ਜੋ ਸਾਬਕਾ ਉਪ ਮੁੱਖ ਮੰਤਰੀ ਨੇ ਦਿੱਲੀ ਦੇ, ਉਹ ਵੀ ਜਿਹੜੇ ਆ ਉਹਨਾਂ ਨੂੰ ਵੀ ਅਸਤੀਫਾ ਦੇਣ ਤੋਂ ਬਾਅਦ ਜਿਹੜਾ ਆਪਣਾ ਘਰ ਖਾਲੀ ਕਰਨਾ ਪਿਆ ਸੀਗਾ AB 17 Mathura road ਤੇ, ਜਿੱਥੇ ਉਹ ਨਿਵਾਸ ਸਥਾਨ ਜਿਹੜਾ ਹੈ ਉਹ ਆਤਿਸ਼ੀ ਜੀ ਨੂੰ ਪ੍ਰੋਵਾਈਡ ਕਰਾਇਆ ਗਿਆ ਸੀਗਾ, ਲੇਕਿਨ ਉੱਥੇ ਮਨੀਸ਼ ਸਿਸੋਦੀਆ ਰਹਿ ਰਹੇ ਸੀ। ਹੁਣ ਉਹ ਵੀ ਛੱਡ ਕੇ ਜਿਹੜਾ ਹੈ ਉਹ ਨਵੀਂ ਦਿੱਲੀ, ਲੁਟੀਸ ਦਿੱਲੀ ਦੇ ਵਿੱਚ ਆ ਚੁੱਕੇ ਨੇ। ਉਹ ਵੀ ਹੁਣ ਇਸ ਵਕਤ ਰਾਜ ਸਭਾ ਸਾਂਸਦ ਹਰਭਜਨ ਸਿੰਘ ਦੇ ਘਰ ਜਿਹੜਾ ਡਾਕਟਰ ਰਜਿੰਦਰ ਪ੍ਰਸਾਦ ਰੋਡ 35 ਨੰਬਰ, ਉੱਥੇ ਸ਼ਿਫਟ ਹੋ ਗਏ ਨੇ ਮਨੀਸ਼ ਸਿਸੋਦੀਆ। ਔਰ ਅਰਵਿੰਦ ਕੇਜਰੀਵਾਲ ਜਿਹੜੇ ਨੇ ਹੁਣ ਆਪਣੀ ਵਿਧਾਨ ਸਭਾ ਦੇ ਵਿੱਚ ਰਹਿ ਰਹੇ ਨੇ, ਕਿਉਂਕਿ ਉਹਨਾਂ ਦਾ ਲਗਾਤਾਰ ਦਿਲ ਸੀਗਾ ਕਿ ਜੇਕਰ ਮੈਂ ਸੀਐਮ ਦੀ ਕੁਰਸੀ ਤੋਂ ਅਸਤੀਫਾ ਦੇਣਾ ਵਾ ਤੇ ਆਪਣੇ ਲੋਕਾਂ ਦੇ ਵਿੱਚ, ਆਪਣੀ ਵਿਧਾਨ ਸਭਾ ਦੇ ਲੋਕਾਂ ਦੇ ਵਿੱਚ ਰਹਿਣਾ ਚਾਹੁੰਦਾ, ਤੇ ਨਵੀਂ ਦਿੱਲੀ ਦੀ ਵਿਧਾਨ ਸਭਾ ਜਿਹੜੀ ਆ ਅਰਵਿੰਦ ਕੇਜਰੀਵਾਲ ਇੱਥੋਂ ਚੋਣ ਲੜਦੇ ਨੇ, ਤੇ ਇਸੇ ਕਰਕੇ ਹੁਣ ਨਵੀਂ ਦਿੱਲੀ ਰਹਿਣ ਦਾ ਜਿਹੜਾ ਫੈਸਲਾ ਕੀਤਾ ਗਿਆ। ਤੇ ਲਗਾਤਾਰ ਤੁਸੀਂ ਤਾਂਤਾ ਦੇਖ ਰਹੇ ਹੋ ਲੋਕਾਂ ਦਾ ਲੱਗਿਆ ਹੋਇਆ, ਇੱਥੇ ਸੀਐਮ ਪਹੁੰਚ ਚੁੱਕੇ ਨੇ ਪਰਿਵਾਰ ਦੇ ਨਾਲ, ਤੇ ਅੱਗੇ ਦੀ ਕਾਰਵਾਈ ਜਿਹੜੀ ਆ ਹੁਣ ਦੇਖਣਾ ਹੋਏਗਾ ਕਿਸ ਤਰੀਕੇ ਰਹੇਗੀ। ਵਿਧਾਨ ਸਭਾ ਦੀ ਜੇਕਰ ਅਸੀਂ ਗੱਲ ਕਰੀਏ, ਚੋਣਾਂ ਆ ਰਹੀਆਂ ਨੇ ਤਾਂ ਉਸ ਦੀ ਰਣਨੀਤੀ ਨੂੰ ਲੈ ਕੇ ਪਾਰਟੀ ਦੀਆਂ ਮੀਟਿੰਗਾਂ ਇੱਥੇ ਹੋ ਸਕਦੀਆਂ, ਕਿਉਂਕਿ ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਥੋਂ ਹੀ ਇਸੇ ਬੰਗਲੇ ਤੋਂ ਮਹਿਜ ਸੱਜੇ ਪਾਸੇ ਜੇ ਮੈਂ ਗੱਲ ਕਰਾਂ ਕੁਛ ਹੀ ਦੂਰੀ ਦੇ ਉੱਤੇ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਨਵਾਂ ਦਫ਼ਤਰ ਵੀ ਹੋਇਆ। ਪਹਿਲਾਂ ਆਮ ਆਦਮੀ ਪਾਰਟੀ ਦਾ ਨਵਾਂ ਦਫ਼ਤਰ ਜਿਹੜਾ ਆਈਟੀਓ ਸਥਿਤ ਭਾਜਪਾ ਦੇ ਕੋਲ ਹੁੰਦਾ ਸੀਗਾ, ਲੇਕਿਨ ਉਹ ਰਾਊਜ਼ ਐਵੇਨਿਊ ਕੋਰਟ ਦੀ ਜਗ੍ਹਾ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਆਪਣਾ ਦਫ਼ਤਰ ਉਹ ਖਾਲੀ ਕਰਨਾ ਪਿਆ ਤੇ 1 ਨੰਬਰ ਫਿਰੋਜ਼ਸ਼ਾਹ ਰੋਡ ਦੇ ਉੱਤੇ ਆਉਣਾ ਪਿਆ। ਤੇ ਹੁਣ ਇੱਕ ਤੋਂ ਬਾਅਦ ਹੁਣ 5 ਨੰਬਰ ਅਸ਼ੋਕ ਮਿੱਤਲ ਦੇ ਬੰਗਲੇ ਦੇ ਵਿੱਚ ਜਿਹੜਾ ਹੈ ਅਰਵਿੰਦ ਕੇਜਰੀਵਾਲ ਇੱਥੇ ਹੁਣ ਪਰਿਵਾਰ ਦੇ ਨਾਲ ਰਹਿਣਗੇ ਮੁੱਖ ਮੰਤਰੀ ਦੀ ਕੁਰਸੀ ਤੋਂ ਉਤਰਨ ਤੋਂ ਬਾਅਦ। ਤੇ ਹੁਣ ਅੱਗੇ ਦੀ ਰਣਨੀਤੀ ਕੀ ਰਹੇਗੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣੀ ਹੋਏਗੀ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute।